ਦੰਦਾਂ ਦੇ ਵਿਚਕਾਰ ਜਦੋਂ ਚੀਜ਼ ਫਸ ਜਾਂਦੀ ਹੈ ਤਾਂ ਅਸੀਂ ਕੀ ਕਰਦੇ ਹਾਂ? ਟੁੱਥਪਿਕ ਚੱਕਦੇ ਹਾਂ, ਮਾਰਦੇ ਹਾਂ। ਕੋਈ ਆਪਣੀ ਪੱਗ ਦੇ ਵਿੱਚੋਂ ਪੱਗ ਪਿੰਨ ਕੱਢ ਕੇ ਮਾਰ ਲੈਂਦਾ, ਕੋਈ ਸੂਈ ਮਾਰ ਲੈਂਦਾ। ਦੋਸਤੋ, ਇਹ ਰੁਝਾਨ ਬਹੁਤ ਗਲਤ ਹੈ, ਕਿਉਂਕਿ ਟੁੱਥਪਿਕ ਹੈ ਜਾਂ ਪੱਗ ਪਿੰਨ ਹੈ, ਉਹਨਾਂ ਦੀ ਟਿੱਪ ਦੇ ਉੱਤੇ ਨਾ ਹਜ਼ਾਰਾਂ ਹੀ ਬੈਕਟੀਰੀਆਜ਼ ਹੁੰਦੇ ਆ। ਵਾਟਰ ਫਲੋਸਰ ਇੱਕ ਤਰ੍ਹਾਂ ਦੀ ਛੋਟੀ ਜਿਹੀ ਇੱਕ ਐਡੀ ਕੁ ਸ਼ੀਸ਼ੀ ਹੁੰਦੀ ਹੈ, ਮੋਟਰਾਈਜ਼ਡ। ਤੁਸੀਂ ਜਿੱਦਾਂ ਬਟਨ ਦੱਬਦੇ ਹੋ ਤਾਂ ਉਹਦੇ ਚੋਂ ਇੱਕ ਬਹੁਤ ਤਿੱਖੀ ਪਿਚਕਾਰੀ ਆਉਂਦੀ ਹੈ ਪਾਣੀ ਦੀ। ਵਾਟਰ ਫਲੋਸਰ ਜਿਹੜਾ ਹੈ ਉਹ ਤੁਹਾਡੇ ਜਦੋਂ ਇੰਪਲਾਂਟ ਲੱਗ ਜਾਂਦੇ ਆ, dental implants, ਉਹਨਾਂ ਦੇ ਵਿਚਕਾਰ ਵੀ ਤੁਸੀਂ ਮਾਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, ਮੈਂ doctor Kuldeep Singh, Deep Dental Care Patiala ਤੋਂ। ਦੋਸਤੋ, ਇੱਕ ਚੀਜ਼ ਹੁੰਦੀ ਹੈ, ਉਹਨੂੰ ਕਹਿੰਦੇ ਨੇ ਵਾਟਰ ਫਲੋਸਰ। ਵਾਟਰ ਫਲੋਸਰ ਕੀ ਹੁੰਦਾ, ਇਹਦੇ ਕੀ ਯੂਜ਼ਸ ਨੇ, ਅੱਜ ਮੈਂ ਤੁਹਾਨੂੰ ਦੱਸਦਾ ਇਹਦੇ ਬਾਰੇ। ਵਾਟਰ ਫਲੋਸਰ ਇੱਕ ਤਰ੍ਹਾਂ ਦੀ ਛੋਟੀ ਜਿਹੀ ਇੱਕ ਐਡੀ ਕੁ ਸ਼ੀਸ਼ੀ ਹੁੰਦੀ ਹੈ, ਮੋਟਰਾਈਜ਼ਡ। ਤੁਸੀਂ ਜਿੱਦਾਂ ਬਟਨ ਦੱਬਦੇ ਹੋ ਤਾਂ ਉਹਦੇ ਚੋਂ ਇੱਕ ਬਹੁਤ ਤਿੱਖੀ ਪਿਚਕਾਰੀ ਆਉਂਦੀ ਹੈ ਪਾਣੀ ਦੀ। ਦੰਦਾਂ ਦੇ ਵਿਚਕਾਰ ਜਦੋਂ ਚੀਜ਼ ਫਸ ਜਾਂਦੀ ਹੈ ਤਾਂ ਅਸੀਂ ਕੀ ਕਰਦੇ ਹਾਂ? ਟੁੱਥਪਿਕ ਚੱਕਦੇ ਹਾਂ, ਮਾਰਦੇ ਹਾਂ। ਕੋਈ ਆਪਣੀ ਪੱਗ ਦੇ ਵਿੱਚੋਂ ਪੱਗ ਪਿੰਨ ਕੱਢ ਕੇ ਮਾਰ ਲੈਂਦਾ, ਕੋਈ ਸੂਈ ਮਾਰ ਲੈਂਦਾ। ਦੋਸਤੋ, ਇਹ ਰੁਝਾਨ ਬਹੁਤ ਗਲਤ ਹੈ, ਕਿਉਂਕਿ ਟੁੱਥਪਿਕ ਹੈ ਜਾਂ ਪੱਗ ਪਿੰਨ ਹੈ, ਉਹਨਾਂ ਦੀ ਟਿੱਪ ਦੇ ਉੱਤੇ ਨਾ ਹਜ਼ਾਰਾਂ ਹੀ ਬੈਕਟੀਰੀਆਜ਼ ਹੁੰਦੇ ਆ ਜਿਹੜੇ ਤੁਸੀਂ ਟਰਾਂਸਫਰ ਕਰ ਲੈਂਦੇ ਹੋ। ਦੂਜੀ ਗੱਲ, ਤੁਸੀਂ ਆਪਣੇ ਮਸੂੜੇ ਨੂੰ ਇੰਜਰ ਕਰਦੇ ਹੋ, ਜ਼ਖਮੀ ਕਰਦੇ ਹੋ। ਜਿਹੜਾ ਵਾਟਰ ਫਲੋਸਰ ਹੈ ਉਹ ਪਾਣੀ ਦੀ ਪਿਚਕਾਰੀ ਹੈ। ਤੁਸੀਂ ਦੋ ਦੰਦਾਂ ਦੇ ਵਿਚਕਾਰ ਰੱਖ ਕੇ ਜਦੋਂ ਮਾਰੋਗੇ, ਉਹ ਦੰਦਾਂ ਨੂੰ ਬਿਲਕੁਲ ਕਲੀਨ ਕਰ ਦਿੰਦਾ ਹੈ। ਵਾਟਰ ਫਲੋਸਰ ਜਿਹੜਾ ਹੈ ਉਹ ਤੁਹਾਡੇ ਜਦੋਂ ਇੰਪਲਾਂਟ ਲੱਗ ਜਾਂਦੇ ਆ, dental implants, ਉਹਨਾਂ ਦੇ ਵਿਚਕਾਰ ਵੀ ਤੁਸੀਂ ਮਾਰ ਸਕਦੇ ਹੋ। ਬਹੁਤ ਜ਼ਰੂਰੀ ਹੈ, ਮਾਰ ਨਹੀਂ ਸਕਦੇ, ਮਾਰਨਾ ਚਾਹੀਦਾ, ਉਹ ਬਹੁਤ ਜ਼ਰੂਰੀ ਹੈ। ਜਦੋਂ ਨਕਲੀ ਦੰਦ ਲੱਗੇ ਹੁੰਦੇ ਨੇ, ਫਿਕਸ ਦੰਦ, ਉਹਨਾਂ ਦੇ ਵਿੱਚ ਮਾਰੋ। ਜੋ ਦੰਦਾਂ ਦੇ ਵਿੱਚ ਵਿਰਲ ਹੈ ਉੱਥੇ ਮਾਰੋ। ਜਿੱਥੇ ਤੁਹਾਡਾ ਮਸੂੜਾ ਫੁੱਲਿਆ ਹੋਇਆ, ਤੁਹਾਡਾ ਬਰੱਸ਼ ਨਹੀਂ ਪਹੁੰਚ ਰਿਹਾ, ਉੱਥੇ ਮਾਰੋ। ਤੇ ਜੇ ਕੋਈ ਬੰਦਾ ਐਡਮਿਟ ਹੈ, ਹਸਪੀਟਲਾਈਜ਼ਡ ਹੈ, ਉਹਦੇ ਦੰਦਾਂ ਦੀ ਸਫਾਈ ਤੁਸੀਂ ਕਿਵੇਂ ਕਰੋਗੇ? ਉਹ ਤਾਂ ਵਿਚਾਰਾ ਨਾ ਕਰੂਲੀ ਕਰ ਸਕਦਾ, ਨਾ ਬਰੱਸ਼ ਕਰ ਸਕਦਾ। ਉੱਥੇ ਵਾਟਰ ਫਲੋਸਰ ਬਹੁਤ ਜ਼ਿਆਦਾ ਕਾਰਗਰ ਸਾਬਤ ਹੁੰਦਾ ਹੈ। ਸੋ ਵਾਟਰ ਫਲੋਸਰ ਮੇਰੇ ਖਿਆਲ 'ਚ 2, 2.5, 3 ਹਜ਼ਾਰ 'ਚ ਆ ਜਾਂਦਾ। ਐਮਾਜ਼ੋਨ ਤੋਂ ਤੁਸੀਂ ਕਿਸੇ ਵੀ ਖਰੀਦ ਸਕਦੇ ਹੋ ਔਨਲਾਈਨ, ਤੇ ਇਹਨੂੰ ਤੁਸੀਂ ਵਰਤ ਸਕਦੇ ਹੋ, ਵਧੀਆ ਚੀਜ਼ ਹੈ। ਧੰਨਵਾਦ।